ਉਹ ਕਹਿੰਦੇ ਸੰਤ ਕੌਣ ਹੈ? ਜਿਹਦੇ ਅੰਦਰ ਪੈਰਾਂ ਤੋਂ ਸਿਰ ਤੱਕ ਸੱਚ ਭਰਿਆ ਹੋਵੇ। ਗੱਜ ਕੇ ਆਖੋ ਸਤਨਾਮ। ਉਹ ਝੂਠੇ ਦਾ ਸਾਥ ਨਾ ਦਵੇ ਤੇ ਨਾ ਝੂਠਿਆਂ ਦੀ ਮਹਿਫਲ 'ਚ ਜਾਵੇ। ਸੱਚ ਤੇ ਪਹਿਰਾ ਦਵੇ ਤੇ ਜਿਹਦੇ 'ਚ ਨਿਮਰਤਾ ਅੱਤ ਦੀ ਹੋਵੇ, ਧੱਕਾ ਨਾ ਕਰਦਾ ਹੋਵੇ। ਜੇ ਮੇਰੇ ਕੋਲ ਅੱਜ ਪਾਵਰ ਹੈ ਤੇ ਇਹ ਥੋੜਾ ਮੈਂ ਹਰ ਕਿਸੇ ਨਾਲ ਧੱਕਾ ਹੀ ਕਰ ਜਾ। ਤੇ ਤੱਤਾ ਸ਼ਬਦ ਤਿਆਗ, ਤਿਆਗ ਕਿਦਾਂ ਦਾ? ਕੋਈ ਗੁਰਮੁਖ ਬਚਨ ਸੁਣਾ ਰਿਹਾ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਦਾ। ਕਹਿਣ ਲੱਗੇ ਕਿ ਮਹਾਂਪੁਰਖ ਕਿਤੇ ਕਥਾ ਕਰ ਰਹੇ ਸੀ ਤੇ ਕਥਾ ਕਰਕੇ ਉੱਠੇ ਤੇ ਉਹਨਾਂ ਦਾ ਜੋੜਾ ਕੋਈ ਚੁੱਕ ਕੇ ਲੈ ਗਿਆ। ਆਖੋ ਸਤਨਾਮ ਸ੍ਰੀ। ਤੇ ਸਿੰਘ ਜਥੇ ਦੇ ਕਹਿਣ ਲੱਗੇ, ਮਹਾਂਪੁਰਖੋ ਜੋੜਾ ਮਸਤਾਨਾ ਹੋ ਗਿਆ। ਸੁਣਨ ਵਾਲਾ ਬਚਨ ਹੈ। ਅੱਜ ਬਹੁਤ ਵਿਰਲੀਆਂ ਰੂਹਾਂ ਇਹਨਾਂ ਬਚਨਾਂ ਤੇ ਪਹਿਰਾ ਦਿੰਦੀਆਂ। ਤੇ ਜਦੋਂ ਮਹਾਂਪੁਰਖਾਂ ਨੂੰ ਕਿਹਾ ਜੋੜਾ ਹੈ ਨਹੀਂ, ਵੀ ਮਹਾਂਪੁਰਖੋ ਥੋੜਾ ਜਿਹਾ ਰੁਕ ਜਾਈਏ, ਆਪਾਂ ਲੈ ਆਉਣੇ ਆ। ਤੇ ਕੈਸੇ ਸਨ ਰੱਬ ਦੇ ਪਿਆਰੇ, ਮਾਣ ਕਰਿਆ ਕਰੀਏ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਬੋਲਿਆ ਕਰੋ ਬਾਣੀ, ਤੈਸਾ ਅਭਿਮਾਨ ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਓ ਪੁਰਖ ਕਹੀਐ ਜੀਵਨ ਮੁਕਤ। ਕੈਸੀ ਉਹਨਾਂ ਦੇ ਚੋਲੇ ਚੋਂ ਮਹਿਕ ਆਉਂਦੀ। ਸੰਤ ਜੀ ਕਹਿੰਦੇ ਵੀ ਜੋੜਾ ਕਿੱਥੋਂ ਲਿਆਉਣਾ, ਮਾਇਆ ਨਹੀਂ ਹੈਗੀ। ਆਖੋ ਸਤਨਾਮ। ਸਿੰਘ ਕਹਿੰਦੇ ਮਹਾਰਾਜ ਗੱਡੀ 'ਚ ਬਥੇਰੀ ਮਾਇਆ ਪਈ ਹੈ, ਕਿਤੇ ਰਾਜਿਆਂ ਘਰ ਮੋਤੀਆਂ ਦਾ ਕਾਲ ਹੈ। ਵੇਖੋ ਕੈਸੇ ਸੰਤ ਸੀ, ਨਹੀਂ ਲੱਭਣੇ ਦੀਵਾ ਲੈ ਕੇ ਵੀ। ਕਹਿਣ ਲੱਗੇ ਮਾਇਆ ਤੇ ਗੱਡੀ 'ਚ ਪਈ ਆ, ਮਾਇਆ ਤੇ ਪਰਸ ਵਿੱਚ ਪਈ ਆ, ਪਰ ਉਹ ਸੰਗਤ ਦੀ ਆ। ਗੱਜ ਕੇ ਆਖੋ ਸਤਨਾਮ। ਇਹ ਮਾਇਆ ਸੰਗਤ ਨੇ ਦਿੱਤੀ ਗੁਰੂ ਰਾਮਦਾਸ ਦੇ ਘਰ ਦੀ ਸੇਵਾ ਲਈ। ਤੇ ਜੇ ਜਰਨੈਲ ਸਿੰਘ ਨੇ ਗੁਰੂ ਰਾਮਦਾਸ ਦੇ ਦਿੱਤੀ ਹੋਈ ਸੇਵਾ ਚੋਂ ਆਪਣੀ ਜੁੱਤੀ ਖਰੀਦ ਲਈ ਤੇ ਗੁਰੂ ਘਰ ਦੇ ਵਿੱਚੋਂ ਤਨਖਾਹੀਆ ਹੋਵਾਂਗਾ। ਆਖੋ ਸਤਨਾਮ ਸ੍ਰੀ। ਮੈਂ ਜਦੋਂ ਇਹ ਬਚਨ ਸੁਣੇ ਤੇ ਬੜਾ ਸਕੂਨ ਮਿਲਿਆ ਵੀ ਐਵੇਂ ਨਹੀਂ ਫੋਟੋ ਵਿਕਦੀਆਂ, ਐਵੇਂ ਨਹੀਂ ਜਿਹੜੇ ਬੱਚਿਆਂ ਨੂੰ ਪਤਾ ਹੀ ਨਹੀਂ ਉਹਨਾਂ ਬਾਰੇ, ਨਾ ਕੇਸ ਨਾ ਦਾੜੇ, ਉਹ ਵੀ ਆਪਣੇ ਡੋਲੇ ਤੇ ਆਪਣੀ ਗੱਡੀ ਤੇ ਕਿਉਂ ਪਸੰਦ ਕਰਦੇ? ਕਮਾਈ ਬੋਲਣ ਦੀ ਆ। ਸੱਚੀ ਗੱਲ ਹੈ ਗੁਰਮੁਖੋ, ਸੰਗਤ ਦੀ ਮਾਇਆ, ਗੁਰੂ ਘਰ ਦੀ ਮਾਇਆ। ਅੱਜ ਵੀ ਬੜੇ ਮਹਾਂਪੁਰਖ ਇਸ ਧਰਤੀ ਤੇ ਬੈਠੇ ਐ ਜਿਹੜੇ ਸੰਗਤ ਦੀ ਮਾਇਆ ਨੂੰ ਸੰਗਤ ਵਿੱਚ ਹੀ ਲਾ ਰਹੇ ਆ।
ਇਹੋ ਜਿਹਾ ਅੰਦਰ ਉਹਨਾਂ ਦੇ ਪਿਆਰ ਸੀ। ਕਹਿੰਦੇ ਸੰਗਤ ਦੀ ਮਾਇਆ ਇਕੱਠੀ ਹੋਈ ਹੋਈ ਗੁਰੂ ਘਰ ਵਾਸਤੇ ਤੇ ਇਸ ਮਾਇਆ ਚੋਂ ਜਰਨੈਲ ਸਿੰਘ ਜੋੜਾ ਨਹੀਂ ਲਵੇਗਾ, ਅਸੀਂ ਜੁੱਤੀ ਪਾਵਾਂਗੇ ਨਹੀਂ ਇਸ ਮਾਇਆ ਦੀ, ਇਹ ਗੁਰੂ ਘਰ ਵਾਸਤੇ ਲੱਗਣੀ ਮਾਇਆ ਏ। ਇਹੋ ਜਿਹੇ ਰੱਬ ਦੇ ਪਿਆਰੇ ਇੰਨੇ ਕੁ ਤਿਆਗ ਦੇ ਭਰੇ ਹੋਏ, ਜਿਨ੍ਹਾਂ ਦੇ ਕੋਲੇ ਲੱਖਾਂ ਰੁਪਈਆ ਸੰਗਤ ਦਾ, ਪਰ ਇੱਕ ਵੀ ਰੁਪਈਆ ਆਪਣੇ ਹਿੱਤ ਲਈ ਨਹੀਂ ਵਰਤਿਆ। ਗੱਜ ਕੇ ਆਖੋ ਸਤਨਾਮ।